ਗੁਰਦੀਪ ਸਿੰਘ ਨਕਸ਼ਦੀ ਪੰਜ ਕੋਹਾੜੇ ਨਾਵਲ ਸੂਰਜ ਦੀ ਤੀਤਾ ਅਗਲਾ ਕਾਂਡ 11 ਦੂਸਰੇ ਦਿਨ ਸਖਤੇ ਖਾਣਾ ਪਣਾਉਂਦਿਆਂ ਜਦੋਂ ਜਸਪ੍ਰੀਤ ਨੇ ਆਪਣੀ ਨੌਕਰੀ ਮਿਲਣ ਵਾਲੀ ਗੱਲ ਨਵਿੰਦਰ ਕੌਰ ਨੂੰ ਦੱਸੀ ਤਸ ਬੜੇ ਰੂਪ ਨਾਲ ਬੋਲੀ ਤੈਨੂੰ ਕਿਸੇ ਨੇ ਘਰ ਵਿੱਚ ਸਿਖਾਇਆ ਨਹੀਂ ਕਿ ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਘਰ ਵਿੱਚ ਸਲਾਹ ਕਰ ਲੈਣੀ ਚਾਹੀਦੀ ਹੈ ਮੈਂ ਨੌਕਰੀ ਨਿਕਲੀ ਵੇਖੀ ਤੇ ਘਰ ਅੰਦਰ ਬੰਦ ਹੋ ਕੇ ਅੱਕੀ ਹੋਏ ਨੇ ਅਰਜੀ ਦੇ ਦਿੱਤੀ ਉਹਨਾਂ ਨੇ ਮੈਨੂੰ ਰੱਖ ਲਿਆ ਇਹਦੇ ਵਿੱਚ ਕਿਸੇ ਨੇ ਸਿਖਾਇਆ ਤਾਂ ਨਹੀਂ ਸਿਕਾਇ ਦਾ ਕੀ ਮਤਲਬ ਤੇ ਹੁਣ ਮੈਂ ਤੁਹਾਨੂੰ ਪੁੱਛੀ ਤਾਂ ਰਹੀ ਆ ਕਿ ਅਗਸਤ ਦੇ ਅੱਧ ਵਿੱਚ ਮੈਂ ਬਤੌਰ ਹਿਸਾਬ ਅਧਿਆਪਕਾ ਦੇ ਕੰਮ ਸ਼ੁਰੂ ਕਰ ਲਵਾਂ ਇਹ ਪੁੱਛਣਾ ਨਹੀਂ ਬੇਨਾ ਡਰ ਤੋਂ ਜਸਪ੍ਰੀਤ ਨੇ ਉੱਤਰ ਦਿੱਤਾ ਜਸਪ੍ਰੀਤ ਵੱਲੋਂ ਸਖਤ ਲਹਿਜੇ ਵਿੱਚ ਮੇਰੇ ਉੱਤਰ ਬਾਰੇ ਕੋਈ ਸੋਚ ਕੇ ਤੇ ਬਨ ਰਹੀ ਸਬਜ਼ੀ ਵਿੱਚ ਕਟਚੀ ਮਾਰਦਿਆਂ ਨਵਿੰਦਰ ਕਾਲਪੋਲੀ ਤੂੰ ਇਹ ਨੌਕਰੀ ਸ਼ੁਰੂ ਨਹੀਂ ਕਰਨੀ ਕਿਉਂ ਨਹੀਂ ਕਰਨੀ ਮੰਮੀ ਤਾਡੀ ਵੀ ਇੱਜ਼ਤ ਹੈ ਆਪਣੇ ਸਾਰੇ ਲੋਕਾਂ ਵਿੱਚ ਮੈਂ ਨਹੀਂ ਚਾਹੁੰਦੀ ਕਿ ਮੇਰੀ ਨੂੰ ਬਾਹਰ ਨੌਕਰੀਆਂ ਕਰੇ ਜਦੋਂ 50000 ਡਾਲਰ ਤੋਂ ਉੱਤੋਂ ਅਸੀਂ ਮਹੀਨੇ ਦਾ ਆਪਣੇ ਘਰ ਕਾਰੋਬਾਰਾਂ ਵਿੱਚ ਬਣਾਉਂਦੇ ਆਂ ਤੁਹਾਡੀ ਨੂੰ ਤੇ ਤੁਸੀਂ ਦੋਨੋਂ ਆਪਣੇ ਕਾਰੋਬਾਰ ਵਿੱਚ ਜਾ ਖੜਦੀਆਂ ਹੋ ਉਦੋਂ ਇੱਜ਼ਤ ਕਿੱਥੇ ਜਾਂਦੀ ਹੈ ਤੁਹਾਡੀ ਉਹ ਤੁਹਾਡੀ ਸਹੇਲੀ ਸਰਜੀਤ कौर ਗੁਰਦੁਆਰਾ ਸਾਹਿਬ ਵਿੱਚ ਤੁਹਾਨੂੰ ਪਿਛਲੇ ਐਤਵਾਰ ਆਖਤੀ ਨਹੀਂ ਸੀ ਕਿ ਤੁਸੀਂ ਕਿਉਂ ਗੈਸ ਸਟੇਸ਼ਨ ਉੱਤੇ ਰੁਲਦੀਆਂ ਇਹ ਮਰਦਾਂ ਦੇ ਕੰਮ ਨੇ ਉਹਨਾਂ ਨੂੰ ਇੱਕ ਕੰਮ ਕਰਨ ਦਿਓ ਐਸ਼ਾ ਆਪਣੇ ਕਾਰੋਬਾਰ ਉੱਤੇ ਕਦੇ ਗਈਆਂ ਹੀ ਨਹੀਂ ਉਦੋਂ ਮਮੀ ਤੁਸੀਂ ਕਿਉਂ ਚੁੱਪ ਕਰ ਗਏ ਸੀ ਉਦੋਂ ਤੁਹਾਡੀ ਇੱਜ਼ਤ ਕਿੱਥੇ ਗਈ ਸੀ ਆਖਦਿਆਂ ਜਸਪ੍ਰੀਤ ਦਾ ਚਿਹਰਾ ਲਾਲ ਸ਼ਾਹ ਹੋ ਗਿਆ ਬਕਵਾਸ ਬੰਦ ਕਰ ਬਹੁਤਾ ਬੋਲਣ ਦੀ ਲੋੜ ਨਹੀਂ ਤੈਨੂੰ ਆਪਣੇ ਦਾਇਰੇ ਵਿੱਚ ਰਹਿ ਇਸ ਵਾਰ ਨਵਿੰਦਰ ਕੌਰ ਗਰਜੀ ਉਸ ਦੇ ਗਰਜਣ ਤੋਂ ਬੇਅਸਰ ਜਸਪ੍ਰੀਤ ਬੋਲੀ ਮੈਂ ਮੁੱਲਿਆਂ ਦੀ ਕੋਈ ਨੌਕਰੀਆਂ ਨਹੀਂ ਨਹੀਂ ਮੈਂ ਇਸ ਘਰ ਵਿੱਚ ਇੰਜ ਬੰਦ ਹੋ ਕੇ ਜ਼ਿੰਦਗੀ ਨਹੀਂ ਕੱਟ ਸਕਦੀ ਠੀਕ ਹੈ ਜੇ ਕਰਨੀ ਨਹੀਂ ਰਹਿਣਾ ਤਾਂ ਮੇਰੇ ਨਾਲ ਗੈਸ ਸਟੇਸ਼ਨ ਤੇ ਆ ਜਾਇਆ ਕਰ ਮੈਂ ਨਹੀਂ ਜਾਣਾ ਕਿਸੇ ਗੈਸ ਸਟੇਸ਼ਨ ਉੱਤੇ ਹੁਣ ਗੈਸ ਸਟੇਸ਼ਨ ਯਾਦਾ ਆ ਗਿਆ ਤੇ ਜਦੋਂ ਮੈਂ ਆਖਦੀ ਹੁੰਦੀ ਸੀ ਕਿ ਮੈਨੂੰ ਵੀ ਲੈ ਚੱਲੋ ਤੇ ਉਹ ਜਾਗਰ ਦੀ ਵੀ ਤੁਹਾਡੀ ਮਨਤਾ ਕਰਦੇ ਸੀ ਉਦੋਂ ਤਾਂ ਤੁਸੀਂ ਮੰਨੇ ਨਹੀਂ ਜਸਪ੍ਰੀਤ ਨੇ ਖਾਣਾ ਵੱਖਰੇ ਡੱਬਿਆਂ ਵਿੱਚ ਪੈਕ ਕਰ ਲਿਆ ਆਖਿਆ ਵੇਖ ਬਕਵਾਸ ਪੰ ਅਗਲੇ ਹਫਤੇ ਤੋਂ ਗੈਸ ਸਟੇਸ਼ਨ ਉੱਤੇ ਚਲੀ ਮੇਰੇ ਨਾਲ ਪਰ ਤੂੰ ਨੌਕਰੀ ਨਹੀਂ ਕਰਨੀ ਮੈਂ ਨਹੀਂ ਜਾਣਾ ਗੈਸ ਸਟੇਸ਼ਨ ਉੱਤੇ ਇਹ ਵੀ ਸੁਣ ਲਓ ਕਿ ਮੈਂ ਨੌਕਰੀ ਕਰਾਂਗੀ ਹਿਸਾਬ ਪੜਾਵਾਂਗੀ ਮੈਂ ਇਹ ਵਿਸ਼ਾ ਮੈਂ ਬੜੇ ਪਿਆਰ ਨਾਲ ਸਿੱਖਿਆ ਤੇ ਪੜਾਇਆ ਵੀ ਹੈ ਬੜੇ ਸ਼ਮੇ ਨਾਲ ਜਸਪ੍ਰੀਤ ਪੁੱਲੀ ਇਸ ਦਾ ਮਤਲਬ ਇਹ ਹੋਇਆ ਵੀ ਅਸੀਂ ਗਲਤੀ ਕਰ ਦਿੱਤੀ ਤੈਨੂੰ ਯੂਨੀਵਰਸਿਟੀ ਵਿੱਚ ਪੜਾ ਦਿੱਤਾ ਗਲਤੀ ਤਾਂ ਸਭ ਕੋਲ ਹੋਈ ਹੈ ਜੀ ਛੱਡੋ ਗਲਤੀਆਂ ਦੀਆਂ ਗੱਲਾਂ ਪਰ ਇੱਕ ਗੱਲ ਤੁਹਾਨੂੰ ਸਾਫ਼ ਕਰ ਦਿੰਦੀ ਆ ਮਮੀ ਕਿ ਜੇ ਤੁਸੀਂ ਇੱਜ਼ਤ ਕਰੋਗੇ ਤਾਂ ਮੈਂ ਵੀ ਤੁਹਾਡੀ ਦੁੱਗਣੀ ਇੱਜ਼ਤ ਕਰਾਂਗੀ ਪਰ ਜੇ ਇੰਜ ਦਾ ਵਤੀਰਾ ਕਰੋਗੇ ਤਾਂ ਨਹੀਂ ਸਾਫ਼ ਤੇ ਸਪੱਸ਼ਟ ਗੱਲ ਇਹ ਹੈ ਕਿ ਤੁਸੀਂ ਮੰਨੋ ਜਾਂ ਨਾ ਮੰਨੋ ਅਗਸਤ ਦੇ ਵਿੱਚ ਮੈਂ ਸਕੂਲ ਵਿੱਚ ਪੜਾਉਣ ਜਾਵਾਂਗੀ ਜੇ ਨਹੀਂ ਮਨਜ਼ੂਰ ਤਦ ਘਰੋਂ ਬਾਹਰ ਕੱਢ ਦਿਓ ਕੋਈ ਸ਼ਿਕਾਇਤ ਨਹੀਂ ਕਰਾਂਗੀ ਤੇ ਮੈਂ ਤੇ ਉ ਜਾਗਰ ਵਖਰੇ ਰਹਿ ਲਵਾਂਗੀ ਪਰ ਮੈਂ ਨੌਕਰੀ ਉਤੇ ਜ਼ਰੂਰ ਜਾਵਾਂਗੀ ਸਭ ਕੁਝ ਛੱਡ ਕੇ ਜਸਪ੍ਰੀਤ ਰਸੋਈ ਵਿੱਚੋਂ ਬਾਹਰ ਨਿਕਲ ਆਪਣੇ ਕਮਰੇ ਵਿੱਚ ਜਾ ਕੇ ਬੈਗੀ ਨਵੇਂਦਰ ਕੌਰ ਨੇ ਰੈਂਡਰ ਕਮਸਮਿਟਿਆ ਤੇ ਉਹ ਇਹ ਸੋਚਣ ਲੱਗੀ ਕਿ ਜਸਪ੍ਰੀਤ ਨਾਲ ਕਿਉਂ ਜਾਵਤੀ ਰਾ ਕਿੱਥਾ ਜਾਵੀ ਕਦੇ ਉਹ ਉਸ ਨੂੰ ਘਰੋਂ ਕੱਢਣ ਦੇ ਦਬਕੇ ਦੇਣ ਬਾਰੇ ਸੋਚਦੀ ਤੇ ਫਿਰ ਡਰ ਜਾਂਦੀ ਇਸ ਸੋਚ ਕੇ ਕਿ ਆਪਣੀ ਤਨਖਾਹ ਦੇ ਹਿੱਸੇ ਰੁੱਤੇ ਜਸਪ੍ਰੀਤ ਕਿਸੇ ਅਪਾਰਟਮੈਂਟ ਵਿੱਚ ਜਾ ਸਕਦੀ ਹੈ ਤੇ ਫਿਰ ਲੋਕਾਂ ਦੀ ਗੱਲਾਂ ਸ਼ੁਰੂ ਹੋ ਸਕਦੀਆਂ ਹਨ ਫਿਰ ਉਸਨੇ ਉਜਾਗਰ ਨੂੰ ਸਮਝਾਉਣ ਬਾਰੇ ਸੋਚਿਆ ਕਿ ਉਹ ਪਿਆਰ ਨਾਲ ਜਸਪ੍ਰੀਤ ਨੂੰ ਨੌਕਰੀ ਕਰਨ ਤੋਂ ਰੋਕ ਦੇਵੇ ਤਦ ਉਸ ਨੂੰ ਲੱਗਦਾ ਸੀ ਕਿ ਉਜਾਗਰ ਇਸ ਮਾਮਲੇ ਵਿੱਚ ਕੁਝ ਨਹੀਂ ਕਰ ਸਕੇਗਾ ਜਦੋਂ ਉਹਨੂੰ ਅਹਿਸਾਸ ਹੋ ਗਿਆ ਕਿ ਜਸਪ੍ਰੀਤ ਨੂੰ ਉਹ ਹੁਣ ਰੋਕ ਨਹੀਂ ਸੀ ਸਕਦੀ ਤਦ ਉਸਨੇ ਮਿਹਰਬਾਨ ਸਿੰਘ ਨੂੰ ਕਿਹਾ ਇਹ ਜਸਪ੍ਰੀਤ ਵੀ ਹੱਥੋਂ ਨਿਕਲਣ ਵਾਲੀ ਹੈ ਪਹਿਲਾਂ ਸਾਊ ਸੀ ਪਰ ਹੁਣ ਇਹ ਪਹਿਲੀ ਬਹੁ ਵਰਗੀ ਹੋਈ ਲੱਗਦੀ ਹੈ ਮਿਹਰਬਾਨ ਸਿੰਘ ਨੇ ਬਹੁਤ ਨਿਮਰਤਾ ਨਾਲ ਕਿਹਾ ਪਹਿਲੀ ਬਹੁ ਬਾਰੇ ਵੀ ਮੈਂ ਤੈਨੂੰ ਸਮਝਾਇਆ ਸੀ ਪਰ ਤੂੰ ਮੇਰੀ ਇੱਕ ਨਹੀਂ ਮੰਨੀ ਤੇ ਫਿਰ ਕੀ ਹੋਇਆ ਤੈਨੂੰ ਪਤਾ ਹੀ ਹੈ ਜਸਪ੍ਰੀਤ ਪੜ੍ਹੀ ਲਿਖੀ ਹੈ ਕੋਈ ਗੱਲ ਨਹੀਂ ਕਰ ਲੈਂਦੇ ਉਹਨੂੰ ਨੌਕਰੀ ਆਪਣੀ ਗਲਤੀ ਹੈ ਕਿ ਇਹਨੂੰ 2 ਸਾਲ ਤੋਂ ਵੱਧ ਆਪਾਂ ਨੌਕਰਾਂ ਵਾਂਗ ਘਰੇ ਡੱਕੀ ਰੱਖਿਆ ਤੈਨੂੰ ਮੈਂ ਕਿਹਾ ਸੀ ਨਾ ਕਿ ਜਸਪ੍ਰੀਤ ਨੂੰ ਵੀ ਕਦੇ ਕਦਹੀਂ ਨਾਲ ਲੈ ਤੇ ਲਿਆ ਕਰ ਗੈਸ ਸਟੇਸ਼ਨ ਤੇ ਪਰ ਉਹਦੋਂ ਤੋਂ ਮੇਰੀ ਨਹੀਂ ਮੰਨੀ ਹੁਣ ਉਹਨੂੰ ਕਰਨ ਦਿਓ ਨੌਕਰੀ ਅਗਲੇ ਸਾਲ ਜੇ ਸੋਨਕ ਵਾਲਾ ਗੈਸ ਸਟੇਸ਼ਨ ਆਪਾਂ ਖਰੀਦ ਲਿਆ ਤਾਂ ਇਹਨੂੰ ਤੇ ਉਹ ਜਾਗਰੂ ਨੋ ਗੈਸ ਸਟੇਸ਼ਨ ਸੰਭਾਲ ਦੇਵਾਂਗੇ ਤੇ ਫਿਰ ਇਹ ਆਪੇ ਰੁਜੀ ਰਹੇਗੀ ਮੈਨੂੰ ਲੱਗਦਾ ਤੁਸੀਂ ਚਮਲਾਉਂਦੇ ਹੋ ਇਹਨੂੰ ਇਸ ਵੇਸ ਚਮਲਾਉਣ ਵਾਲੀ ਕੀ ਗੱਲ ਹੋਈ ਬਈ ਪਹਿਲੀ ਬਹੁਤ ਨਾ ਜਿੱਦ ਕੀਤੀ ਸੀ ਫਿਰ ਹੋਇਆ ਕੀ ਸੀ ਛੱਡੋ ਉਸ ਪਹਿਲੀ ਦੀ ਗੱਲ ਖਤਮ ਹੋ ਗਈ ਉਹਦੀ ਕਹਾਣੀ ਆਪਣੀ ਜ਼ਿੰਦਗੀ ਚੋਂ ਐਵੇਂ ਨਾ ਵਾਰ-ਵਾਰ ਉਹਦੀ ਗੱਲ ਕਰੋ ਤੁਹਾਡਾ ਫਰਜ਼ ਬੰਦਾ ਕਿ ਜਸਪ੍ਰੀਤ ਨੂੰ ਤੁਸੀਂ ਸਮਝਾਉਂਦੇ ਪਰ ਤੁਸੀਂ ਤਾਂ ਉਲਟੀ ਉਸਦੀ ਸਪਾਰਸ਼ ਪਾਉਣ ਲੱਗ ਪਏ ਹੋ ਵੇਖ ਨਵੀਂ ਕਰਦੀ ਗੱਲ ਘਰ ਵਿੱਚ ਰੱਖਣੀ ਚਾਹੀਦੀ ਹੈ ਵਾਦਾ ਨਹੀਂ ਵਧਾਈਦਾ ਇਸ ਵਾਰ ਮਿਹਰਬਾਨ ਸਿੰਘ ਨੇ ਬਹੁਤ ਹੀ ਪਿਆਰ ਨਾਲ ਆਪਣੀ ਪਤਨੀ ਨੂੰ ਸਮਝਾਇਆ ਅੱਜ ਇਹ ਜੇ ਆਪਣੀ ਗੱਲ ਪਗਾਵੇਗੀ ਤੇ ਕੱਲ ਨੂੰ ਫੇਰ ਕਿਸੇ ਹੋਰ ਗੱਲ ਉੱਤੇ ਹੀ ਅੜ ਜਾਵੇਗੀ ਨਵਿੰਦਰ ਕੌਰ ਨੇ ਆਪਣੀ ਚਿੰਤਾ ਜ਼ਾਹਰ ਕੀਤੀ। ਓਏ ਐਵੇਂ ਨਹੀਂ ਇੰਜ ਸੋਚੀਦਾ। ਜ਼ਰਾ ਵੱਡਾ ਜਿਗਰਾ ਰੱਖ। ਹਿੰਦਰ ਸਿੰਘ ਨੇ ਤਰਲੇ ਨਾਲ ਆਖਿਆ। ਫਿਰ ਨਵਿੰਦਰ ਕੌਰ ਬੁੜਬੁੜ ਕਰਦੀ ਕਮਰੇ ਤੋਂ ਬਾਹਰ ਨਿਕਲ ਗਈ। ਦੂਸਰੇ ਦਿਨ ਜਦੋਂ ਮਿਹਰਬਾਨ 3 ਵਜੇ ਬੱਚਿਆਂ ਨੂੰ ਸਕੂਲ ਤੋਂ ਕਰ ਲੈ ਕੇ ਆਇਆ। ਸੱਚਾ ਪਿੰਦਿਆਂ ਜਸਪ੍ਰੀਤ ਨੂੰ ਉਸਨੇ ਕਿਹਾ। ਜਸਪ੍ਰੀਤ ਤੂੰ ਨੌਕਰੀ ਸ਼ੁਰੂ ਕਰ ਦੇਵੀਂ ਕੋਈ ਗੱਲ ਨਹੀਂ। ਪਰ ਇੱਕ ਵਾਰ ਆਪਣੀ ਮੰਮੀ ਨੂੰ ਐਨਾ ਜ਼ਰੂਰ ਰੱਖ ਦੇਵੀਂ। ਕਿ ਮੰਮੀ ਅੱਜ ਮੈਂ ਸਕੂਲ ਵਿੱਚ ਨੌਕਰੀ ਕਰਨ ਚੱਲੀ ਆਂ। ਆਸ਼ੀਰਵਾਦ ਦਿਓ ਬਸ। ਇਹਨਾਂ ਕੋ ਆਦਰ ਜ਼ਰੂਰ ਕਰੀ ਦੇ। ਜਸਪ੍ਰੀਤ ਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਉਸਦੇ ਸਹੁਰੇ ਨੇ ਉਸ ਨੂੰ ਨੌਕਰੀ ਕਰਨ ਦੀ ਹਾਂ ਕਰ ਦਿੱਤੀ ਸੀ। ਤੇ ਉਹ ਬੋਲੀ, "ਜ਼ਰੂਰ ਡੈਡੀ ਜੀ।" ਮਿਹਰਬਾਨ। ਇਹ ਸੁਣ ਕੇ ਖੁਸ਼ ਹੋਇਆ, ਤਾਂ ਉਸਨੇ ਮਨ ਵਿੱਚ ਸੋਚਿਆ ਕਿ ਉਹ ਨਵਿੰਦਰ ਨੂੰ ਵੀ ਆਖੇਗਾ ਕਿ ਜਦੋਂ ਜਸਪ੍ਰੀਤ ਨੌਕਰੀ ਤੇ ਜਾਣ ਲੱਗੀ, ਉਸ ਕੋ ਲਾਵੇ। ਤਦ ਉਹ ਜਸਪ੍ਰੀਤ ਨੂੰ ਆਪਣਾ ਆਸ਼ੀਰਵਾਦ ਜ਼ਰੂਰ ਦੇ ਦੇ ਬਈ ਉਹ ਸੋਚਦਾ ਸੀ ਇੰਜ ਘਰ ਵਿੱਚ ਵੱਧ ਰਿਆਤਣਾਓ ਕੱਟਦਾ ਜਾਵੇਗਾ ਬਾਕੀ ਅਗਲੇ ਕਾਂਡ ਵਿੱਚ ਧੰਨਵਾਦ